ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਤੇ ਇਹ ਹੈ Savera O T T। ਤੇ ਅੱਜ ਦੇ ਐਪੀਸੋਡ ਦੇ ਵਿੱਚ ਅਸੀਂ ਗੱਲ ਕਰਾਂਗੇ ਕੇਬਲ ਵਨ ਤੇ ਨਵੀਂ ਵੈਬ ਸੀਰੀਜ਼ ਰਿਲੀਜ਼ ਹੋਣ ਵਾਲੀ ਹੈ ਚਾਰ ਜੁਲਾਈ ਨੂੰ। ਇਹ ਵੈਬ ਸੀਰੀਜ਼ ਤੁਸੀਂ ਕੇਬਲ ਵਨ ਤੇ ਦੇਖ ਸਕਦੇ ਹੋ ਤੇ ਵੈਬ ਸੀਰੀਜ਼ ਦਾ ਨਾਮ ਹੈ Daaro। ਇਸ ਦੇ ਮੇਨ ਲੀਡ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਬਹੁਤ ਹੀ ਬਿਹਤਰੀਨ ਅਦਾਕਾਰਾ Kul Sidhu. ਔਰ ਜੇਕਰ ਗੱਲ ਕਰੀਏ, ਇਸ ਵੈਬ ਸੀਰੀਜ਼ ਨੂੰ ਲਿਖਿਆ ਅਤੇ ਡਾਇਰੈਕਟ ਕੀਤਾ ਗਿਆ ਹੈ ਅਮਰਦੀਪ ਸਿੰਘ ਗਿੱਲ ਵੱਲੋਂ। ਔਰ ਜੇਕਰ ਗੱਲ ਕਰੀਏ, ਕੁਝ ਦਿਨ ਪਹਿਲਾਂ Kul Sidhu ਨੇ ਇੱਕ ਪੋਸਟ ਪਾਈ ਸੀ, ਉਹਨਾਂ ਨੇ ਇਸ ਵੈਬ ਸੀਰੀਜ਼ ਬਾਰੇ ਕੁਝ ਲਿਖਿਆ ਸੀ। ਉਹਨਾਂ ਨੇ ਲਿਖਿਆ ਸੀ, Daaro ਮੇਰਾ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ, ਮੇਰਾ ਰੋਲ ਹੁਣ ਤੱਕ ਦਾ ਸਭ ਤੋਂ ਵੱਡਾ ਰੋਲ ਹੈ। ਅਜਿਹੇ ਰੋਲ ਅਕਸਰ ਪੰਜਾਬੀ 'ਚ ਕੁੜੀਆਂ ਨੂੰ ਕਰਨ ਨੂੰ ਨਹੀਂ ਮਿਲਦੇ। ਜੇ ਮੈਂ ਆਖਾਂ ਕਿ ਮੇਰਾ ਰੋਲ ਵੀ ਹੁਣ ਤੱਕ ਦਾ ਸਭ ਤੋਂ ਵੱਡਾ ਤੇ ਪ੍ਰਭਾਵਸ਼ਾਲੀ ਰੋਲ ਹੈ, ਵਾਹਿਗੁਰੂ ਜੀ ਦੀ ਮਿਹਰ ਨਾਲ ਅਜਿਹੇ ਰੋਲ ਮਿਲਦੇ ਹਨ। ਇਹ ਰੋਲ ਮੈਂ ਜਿਉਂ ਕਿ ਵੇਖਿਆ ਹੈ, ਇਹ ਰੋਲ ਮੈਂ ਆਪਣੇ ਦਿਲ ਦਿਮਾਗ ਨਾਲ ਮਹਿਸੂਸ ਕਰਕੇ ਕੀਤਾ ਹੈ। ਤੁਹਾਨੂੰ ਇੱਕ ਬਹੁਤ ਹੀ ਵੱਖਰੀ Kul Sidhu ਦੇਖਣ ਨੂੰ ਮਿਲੇਗੀ। ਸੋ ਇਹਨਾਂ ਦੀ ਜਿਹੜੀ ਵੈਬ ਸੀਰੀਜ਼ ਹੈ ਚਾਰ ਜੁਲਾਈ ਨੂੰ ਕੇਬਲ ਵਨ ਤੇ ਰਿਲੀਜ਼ ਹੋਣ ਵਾਲੀ ਹੈ। ਕਿਹਨੂੰ ਕਿਹਨੂੰ ਇੰਤਜ਼ਾਰ ਇਸ ਵੈਬ ਸੀਰੀਜ਼ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਸ ਤਰ੍ਹਾਂ Kul Sidhu ਨੂੰ ਕਿਹਾ ਕਿ ਅਜਿਹੇ ਰੋਲ ਕੁੜੀਆਂ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਨਹੀਂ ਕਰਨ ਨੂੰ ਮਿਲਦੇ, ਇਹ ਬਹੁਤ ਹੀ ਇੱਕ ਵੱਖਰਾ ਰੋਲ ਹੋਣ ਵਾਲਾ ਹੈ। ਸੋ ਕਿਹਨੂੰ ਕਿਹਨੂੰ ਇੰਤਜ਼ਾਰ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਤੇ ਇਹ ਹੈ Savera O T T। ਤੇ ਅੱਜ ਦੇ ਐਪੀਸੋਡ ਦੇ ਵਿੱਚ ਅਸੀਂ ਗੱਲ ਕਰਾਂਗੇ ਕੇਬਲ ਵਨ ਤੇ ਨਵੀਂ ਵੈਬ ਸੀਰੀਜ਼ ਰਿਲੀਜ਼ ਹੋਣ ਵਾਲੀ ਹੈ ਚਾਰ ਜੁਲਾਈ ਨੂੰ। ਇਹ ਵੈਬ ਸੀਰੀਜ਼ ਤੁਸੀਂ ਕੇਬਲ ਵਨ ਤੇ ਦੇਖ ਸਕਦੇ ਹੋ ਤੇ ਵੈਬ ਸੀਰੀਜ਼ ਦਾ ਨਾਮ ਹੈ Daaro। ਇਸ ਦੇ ਮੇਨ ਲੀਡ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਬਹੁਤ ਹੀ ਬਿਹਤਰੀਨ ਅਦਾਕਾਰਾ Kul Sidhu. ਔਰ ਜੇਕਰ ਗੱਲ ਕਰੀਏ, ਇਸ ਵੈਬ ਸੀਰੀਜ਼ ਨੂੰ ਲਿਖਿਆ ਅਤੇ ਡਾਇਰੈਕਟ ਕੀਤਾ ਗਿਆ ਹੈ ਅਮਰਦੀਪ ਸਿੰਘ ਗਿੱਲ ਵੱਲੋਂ। ਔਰ ਜੇਕਰ ਗੱਲ ਕਰੀਏ, ਕੁਝ ਦਿਨ ਪਹਿਲਾਂ Kul Sidhu ਨੇ ਇੱਕ ਪੋਸਟ ਪਾਈ ਸੀ, ਉਹਨਾਂ ਨੇ ਇਸ ਵੈਬ ਸੀਰੀਜ਼ ਬਾਰੇ ਕੁਝ ਲਿਖਿਆ ਸੀ। ਉਹਨਾਂ ਨੇ ਲਿਖਿਆ ਸੀ, Daaro ਮੇਰਾ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ, ਮੇਰਾ ਰੋਲ ਹੁਣ ਤੱਕ ਦਾ ਸਭ ਤੋਂ ਵੱਡਾ ਰੋਲ ਹੈ। ਅਜਿਹੇ ਰੋਲ ਅਕਸਰ ਪੰਜਾਬੀ 'ਚ ਕੁੜੀਆਂ ਨੂੰ ਕਰਨ ਨੂੰ ਨਹੀਂ ਮਿਲਦੇ। ਜੇ ਮੈਂ ਆਖਾਂ ਕਿ ਮੇਰਾ ਰੋਲ ਵੀ ਹੁਣ ਤੱਕ ਦਾ ਸਭ ਤੋਂ ਵੱਡਾ ਤੇ ਪ੍ਰਭਾਵਸ਼ਾਲੀ ਰੋਲ ਹੈ, ਵਾਹਿਗੁਰੂ ਜੀ ਦੀ ਮਿਹਰ ਨਾਲ ਅਜਿਹੇ ਰੋਲ ਮਿਲਦੇ ਹਨ। ਇਹ ਰੋਲ ਮੈਂ ਜਿਉਂ ਕਿ ਵੇਖਿਆ ਹੈ, ਇਹ ਰੋਲ ਮੈਂ ਆਪਣੇ ਦਿਲ ਦਿਮਾਗ ਨਾਲ ਮਹਿਸੂਸ ਕਰਕੇ ਕੀਤਾ ਹੈ। ਤੁਹਾਨੂੰ ਇੱਕ ਬਹੁਤ ਹੀ ਵੱਖਰੀ Kul Sidhu ਦੇਖਣ ਨੂੰ ਮਿਲੇਗੀ। ਸੋ ਇਹਨਾਂ ਦੀ ਜਿਹੜੀ ਵੈਬ ਸੀਰੀਜ਼ ਹੈ ਚਾਰ ਜੁਲਾਈ ਨੂੰ ਕੇਬਲ ਵਨ ਤੇ ਰਿਲੀਜ਼ ਹੋਣ ਵਾਲੀ ਹੈ। ਕਿਹਨੂੰ ਕਿਹਨੂੰ ਇੰਤਜ਼ਾਰ ਇਸ ਵੈਬ ਸੀਰੀਜ਼ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਸ ਤਰ੍ਹਾਂ Kul Sidhu ਨੂੰ ਕਿਹਾ ਕਿ ਅਜਿਹੇ ਰੋਲ ਕੁੜੀਆਂ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਨਹੀਂ ਕਰਨ ਨੂੰ ਮਿਲਦੇ, ਇਹ ਬਹੁਤ ਹੀ ਇੱਕ ਵੱਖਰਾ ਰੋਲ ਹੋਣ ਵਾਲਾ ਹੈ। ਸੋ ਕਿਹਨੂੰ ਕਿਹਨੂੰ ਇੰਤਜ਼ਾਰ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।